ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਬਿਲਡਿੰਗ ਤਾਂ ਤੁਸੀਂ ਦੇਖ ਹੀ ਲਈ, ਫੂਡ ਐਂਡ ਡਰੱਗ ਜਿਹੜੀ ਬਿਲਡਿੰਗ ਹੈਗੀ, ਫੂਡ ਐਂਡ ਡਰੱਗ ਡਿਪਾਰਟਮੈਂਟ ਜਿਹੜੀ ਹੈ ਬਿਲਡਿੰਗ ਹੈ, ਬਿਲਕੁਲ ਉਹਦੇ ਨਾਲ ਜਿਹੜਾ ਕੁਆਟਰ ਹੈ। ਹੁਣ ਅਸਲ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਅਸੀਂ ਇੱਥੇ ਆਏ, ਡਰੱਗ ਇੰਸਪੈਕਟਰ ਨੂੰ ਅਸੀਂ ਮਿਲਣ ਵਾਸਤੇ ਆਏ ਸੀਗੇ, ਪਰ ਉਹ ਮਿਲੇ ਨਹੀਂ। ਨਾਲ ਅਸੀਂ ਜਦੋਂ ਬਿਲਡਿੰਗ ਖਾਲੀ ਦੇਖੀ ਤੇ ਹਮੇਸ਼ਾ ਇਹ ਚੀਜ਼ਾਂ ਹੁੰਦੀਆਂ ਹੈ ਕਿ ਖਾਲੀ ਥਾਵਾਂ ਦੇ ਵਿੱਚ ਜਿਹੜੇ ਨਸ਼ੇੜੀਆਂ ਨੇ ਆਪਣਾ ਇੱਥੇ ਘਰ ਬਣਾਇਆ ਹੁੰਦਾ। ਸੋ ਹੁਣ ਤੁਹਾਨੂੰ ਤਸਵੀਰਾਂ ਇੱਥੇ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਕੇ ਵੀ ਜਿਹੜੇ ਹੈਰਾਨ ਹੋ ਜਾਓਗੇ। ਤੁਹਾਨੂੰ ਦੱਸ ਦਈਏ ਕਿ ਇਹ ਮੈਡੀਸਿਨ ਦੇ ਪੱਤੇ ਜਿਹੜੇ ਆ, ਲਗਾਤਾਰ ਤੁਸੀਂ ਦੇਖ ਸਕਦੇ ਹੋ ਇੱਥੇ ਖਿਲਰੇ ਹੋਏ ਆ। ਸੋ ਇਹ ਦਵਾਈਆਂ ਆ, ਦੇਖ ਸਕਦੇ ਹੋ ਜਿਹੜੀ ਇੱਥੇ ਪਈਆਂ ਹੋਈਆਂ। ਇਸ ਤੋਂ ਇਲਾਵਾ ਇਹ ਵੀ ਸ਼ਾਇਦ ਦਵਾਈਆਂ ਜਿਹੜੀ ਦੇਖਣ 'ਚ ਐਲਪ੍ਰੈਕਸ ਲੱਗ ਰਹੀਆਂ ਨੇ, ਜਿਹੜੀ ਨੀਂਦ ਦੀ ਗੋਲੀਆਂ ਵਾ ਸ਼ਾਇਦ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ। ਤੇ ਇਹ ਨੀਂਦ ਦੀਆਂ ਹੀ ਆ। ਸੋ ਉੱਥੇ ਹੀ ਇੱਕ ਹੋਰ ਲਿਫਾਫਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਟਾਈਮ ਇੱਥੇ ਪਿਆ, ਜਿਹਦੇ ਉੱਪਰ ਲਿਖਿਆ ਹੋਇਆ ਵਾ ਪਾਸ ਸੈਂਪਿਸ, ਇੱਦਾਂ ਹੀ ਕਰਕੇ ਕੁਛ ਲਿਖਿਆ ਹੈ। ਇਹ ਲਿਫਾਫਾ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਉੱਤੇ ਜਿਹੜੀ ਹੈ ਸੀਲਸ ਲੱਗੀਆਂ ਹੋਈਆਂ ਨੇ।
ਸਰਕਾਰੀ ਸਟੈਂਪ।
ਹੁਣ ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਇਹ ਜਿਹੜੀ ਸੀਲ ਜੀ ਲਗਾਈ ਗਈ ਹੈ, ਇਹ ਸੈਂਪਲ ਡਾਕਟਰ ਨੂੰ ਆਏ ਸੀਗੇ ਜਾਂ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕੋਈ ਸੀਲ ਕੀਤੀ ਗਈ ਹੈ? ਆਖਿਰਕਾਰ ਜੇ ਕੀਤੀ ਗਈ ਤੇ ਇਸ ਮੈਡੀਸਿਨ ਨੂੰ ਜਿਹੜਾ ਡਿਸਟਰੋਏ ਕਰਨਾ ਚਾਹੀਦਾ ਸੀਗਾ, ਨਾ ਕਿ ਖਾਲੀ ਪਲਾਂਟਾਂ ਦੇ ਵਿੱਚ ਸੁੱਟਣਾ ਚਾਹੀਦਾ ਸੀਗਾ। ਸੋ ਉੱਥੇ ਹੀ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਕਿ ਸਾਰੀ ਮੈਡੀਸਿਨਸ ਜਿਹੜੀ ਹੈ ਇਹ ਸੀਲ ਕੀਤੀਆਂ ਹੋਈਆਂ ਲਿਫਾਫੇ ਦੇ ਵਿੱਚ। ਉੱਥੇ ਤੁਹਾਨੂੰ ਦੱਸ ਦਈਏ ਕਿ ਇਹਦੇ ਵੱਲੋਂ ਜਿਹੜੀ ਮੈਡੀਸਿਨ ਹੈਗੀ ਹੈ, ਜਿਹੜੀ ਇਹਨਾਂ ਨੇ ਇੱਥੇ ਰੱਖੀਆਂ, ਇਹ ਸਾਰੀਆਂ ਸੀਲ ਕੀਤੀਆਂ ਹੋਈਆਂ, ਦੇਖ ਸਕਦੇ ਹੋ ਸਟੈਂਪ ਜਿਹੜੀ ਹੈ ਲੱਗੀ ਹੋਈ ਹੈ। ਪਰ ਇਸ ਮੈਡੀਸਿਨ ਨੂੰ ਜਾਂ ਤਾਂ ਡਿਸਟਰੋਏ ਕਰਨਾ ਚਾਹੀਦਾ ਸੀਗਾ ਜਾਂ ਕਿਸੇ ਸਹੀ ਜਗ੍ਹਾ ਤੇ ਵੀ ਸੁੱਟਣਾ ਚਾਹੀਦਾ ਸੀ, ਕਿ ਨਾ ਕਿ ਇੱਦਾਂ ਸੁੱਟਣਾ ਚਾਹੀਦਾ ਸੀਗਾ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਕਿ ਜਿਹੜੇ ਅੱਜ ਕੱਲ੍ਹ ਨਸ਼ੇੜੀ ਹੈ, ਵੱਖਰੇ ਵੱਖਰੇ ਤਰ੍ਹਾਂ ਦੇ ਜਿਹੜੇ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ ਲੋਕਾਂ ਨੇ, ਸੋਲੂਸ਼ਨ ਸੁੰਘਦੇ ਆ। ਕਈ ਜਗ੍ਹਾ ਤੇ ਤਾਂ ਇੱਦਾਂ ਵੀ ਹੈ ਕਿ ਕੌਂਡਮਸ ਨੂੰ ਪਾਣੀ ਦੇ ਵਿੱਚ ਉਬਾਲ ਕੇ ਜਿਹੜਾ ਉਹ ਪਾਣੀ ਪੀਂਦੇ ਆ ਕਿ ਸਾਨੂੰ ਨਸ਼ਾ ਚੜ੍ਹੇ। ਤੇ ਫਿਲਹਾਲ ਜਿਹੜੀ ਇਸ ਤਰ੍ਹਾਂ ਦੀ ਜਦੋਂ ਮੈਡੀਸਿਨ ਉਹਨਾਂ ਨੂੰ ਨਜ਼ਰ ਆਉਣਗੀਆਂ, ਅਸੀਂ ਇਹ ਪੁਸ਼ਟੀ ਨਹੀਂ ਕਰਦੇ ਕਿ ਇਹਦੇ ਅੰਦਰ ਕਿਹੜੀ ਮੈਡੀਸਿਨ ਹੈ, ਉਹ ਨਸ਼ੇ ਦੀ ਹੈ ਜਾਂ ਕਿਸ ਚੀਜ਼ ਦੀ ਹੈ, ਇਹਦੀ ਪੁਸ਼ਟੀ ਨਹੀਂ ਆਪਾਂ ਕਰਦੇ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਖਾਲੀ ਪਲਾਟ ਦੇ ਵਿੱਚ ਇਸ ਤਰ੍ਹਾਂ ਜਦੋਂ ਸੀਲ ਲੱਗੀਆਂ ਹੋਈਆਂ ਮੈਡੀਸਿਨਸ ਮਿਲਣਗੀਆਂ ਤਾਂ ਦੇਖ ਸਕਦੇ ਹੋ ਕਿ ਸਰਕਾਰ ਕਿੰਨਾ ਕੁ ਕੰਮ ਕਰ ਰਹੀ ਹੈ, ਕਿੰਨਾ ਕੁ ਨਹੀਂ। ਜੇ ਮੈਡੀਸਿਨ ਠੀਕ ਹੈ ਜਾਂ ਐਕਸਪਾਇਰ ਹੈ ਜਾਂ ਕੁਛ ਵੀ ਹੈ, ਤੇ ਇਸ ਚੀਜ਼ ਨੂੰ ਡਿਸਟਰੋਏ ਕਰਨਾ ਚਾਹੀਦਾ ਸੀ, ਨਾ ਕਿ ਖਾਲੀ ਪਲਾਟਾਂ ਦੇ ਵਿੱਚ ਇਸ ਤਰ੍ਹਾਂ ਇੱਕ ਲਿਫਾਫਾ ਬੰਨ੍ਹ ਕੇ ਸੁੱਟ ਦੇਣਾ ਚਾਹੀਦਾ। ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਜਿਹੜੀ ਹੈ ਕੁਆਂਟਿਟੀ ਦੇ ਵਿੱਚ ਇਹ ਮੈਡੀਸਿਨ ਪਈਆਂ। ਸੋ ਦਿਖਾ ਦਿੰਦੇ ਆ ਤੁਹਾਨੂੰ, ਦੇਖ ਸਕਦੇ ਹੋ।
ਸੋ ਉੱਥੇ ਹੀ ਹੁਣ ਇੱਕ ਐਪਲੀਕੇਸ਼ਨ ਜਿਹੜੀ ਪਈ ਹੈ, ਉਹ ਵੀ ਦੇਖ ਲੈਂਦੇ ਆ ਕਿਸ ਚੀਜ਼ ਦੀ ਹੈ। ਸੋ ਡਰੱਗ ਇੰਸਪੈਕਟਰ ਨੂੰ ਜਿਹੜੀ ਐਪਲੀਕੇਸ਼ਨ ਲਿਖੀ ਹੋਈ ਹੈ 2024 ਦੀ, Drug inspector Jalandhar 2, drug inspector Jalandhar 4। ਗੜਾ ਰੋਡ ਨੂੰ ਡਰੱਗਸ ਲਾਇਸੈਂਸ ਜਾਰੀ ਕਰਨ, ਡਰੱਗਸ ਲਾਇਸੈਂਸ ਤੁਹਾਨੂੰ ਦੱਸ ਦਈਏ ਜਾਰੀ ਕਰਨ ਸੰਬੰਧੀ ਜਿਹੜੀ ਐਪਲੀਕੇਸ਼ਨ ਰੱਖੀ ਗਈ ਹੈ, ਪਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੈਰਾਂ ਦੇ ਵਿੱਚ ਐਪਲੀਕੇਸ਼ਨ ਜਿਹੜੀ ਹੈ ਇਹ ਰੁਲਦੀ ਪਈ ਹੈ। ਹੋਰ ਉਧਰ ਵੀ ਹੋਰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਮੈਡੀਸਿਨਸ ਦੇ ਜਿਹੜੇ ਸਾਰੀਆਂ ਜਿਹੜੇ ਲਿਫਾਫੇ ਆ ਸਾਰੇ ਜਿਹੜੇ ਇਸ ਟਾਈਮ ਇੱਥੇ ਪਏ ਹੋਏ ਆ। ਸੋ ਦੇਖ ਸਕਦੇ ਹੋ ਕਿ ਇਹਨਾਂ ਉੱਤੇ ਵੀ ਜਿਹੜੀਆਂ ਸੀਲਾਂ ਲੱਗੀਆਂ ਹੋਈਆਂ। ਕਿ ਡਰੱਗ ਜਿਹੜਾ ਡਿਪਾਰਟਮੈਂਟ ਆ, ਉਹ ਇਸ ਤਰ੍ਹਾਂ ਹੀ ਆਪਣਾ ਜਿਹੜਾ ਵਰਕ ਕਰ ਰਹੇ ਆ ਕਿ ਸਾਰੀਆਂ ਮੈਡੀਸਿਨਸ ਨੂੰ ਜਿਹੜੀਆਂ ਸੀਲਸ ਲੱਗੀਆਂ ਹੋਈਆਂ, ਉਹ ਇਸ ਤਰ੍ਹਾਂ ਸੁੱਟੀਆਂ ਹੋਈਆਂ।
ਪਾਸ ਆ ਇਹ।
ਪਾਸ।
ਉਹੀ ਇਹ ਤਾਂ ਨਸ਼ੇ ਦੀ ਆ।
ਜਿਹੜੇ ਲੋਕੀ ਨਸ਼ੇ ਦੇ ਤੌਰ ਤੇ।
ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਨਸ਼ੇ ਦੇ ਤੌਰ ਤੇ ਲੋਕੀ ਜਿਹੜੇ ਵਰਤੇ ਆ, ਉਹ ਵੀ ਜਿਹੜੀ ਹੈ ਜਿਹੜੇ ਇੱਥੇ ਪਏ ਹੋਏ, ਜਿਹੜੇ ਪਹਿਲੇ ਵੀ ਅਸੀਂ ਜਦੋਂ ਪਿੱਛੇ ਖਬਰਾਂ ਚਲਾਈਆਂ ਸੀਗੀਆਂ, ਉਹਦੇ ਵਿੱਚ ਅਸੀਂ ਦਿਖਾਈਆਂ ਸੀਗੀਆਂ ਕਿ ਇਹ ਜਿਹੜੀ ਮੈਡੀਸਿਨ ਹੈ ਲੋਕੀ ਅੱਜ ਕੱਲ੍ਹ ਨਸ਼ੇ ਦੇ ਤੌਰ ਦੇ ਉੱਤੇ ਲੈਂਦੇ ਆ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਿਹੜੇ ਨਸ਼ੇੜੀ ਆ, ਉਹਨਾਂ ਨੂੰ ਤਾਂ ਸਿਰਫ ਨਸ਼ਾ ਚਾਹੀਦਾ, ਉਹਨਾਂ ਨੂੰ ਨਹੀਂ ਪਤਾ ਕਿ ਕਿਹੜੀ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ। ਤੇ ਤੁਹਾਨੂੰ ਦੱਸ ਦਈਏ ਉੱਥੇ ਐਕਸਪਾਇਰ ਹੋਈ ਪਈ ਹੈ, ਪਰ ਜਦੋਂ ਕਿਸੇ ਨੂੰ ਨਸ਼ੇ ਦੀ ਤੋੜ ਲੱਗੇਗੀ ਤਾਂ ਤੁਹਾਨੂੰ ਪਤਾ ਉਹ ਵਿਅਕਤੀ ਜਿਹੜਾ ਆ ਉਹ ਆ ਵੀ ਮੈਡੀਸਿਨ ਜਿਹੜਾ ਖਾ ਲੇਗਾ। ਜਿਹੜੀ ਇਸ ਦਵਾਈਆਂ ਨੂੰ ਸੀਲਸ ਲੱਗੀਆਂ ਹੋਈਆਂ, ਹੈਰਾਨਗੀ ਵਾਲੀ ਗੱਲ ਹੈ ਕਿ ਜੇ ਸੀਲ ਲੱਗੀ ਹੈ ਤੇ ਡਿਪਾਰਟਮੈਂਟ ਦੀ ਸੀਲ ਲੱਗੀ ਹੈ, ਡਿਪਾਰਟਮੈਂਟ ਨੂੰ ਚਾਹੀਦਾ ਹੈ ਕਿ ਇਹ ਜਿਹੜੀ ਮੈਡੀਸਿਨ ਹੈ, ਜਿਹੜੀ ਇਹ ਮੈਡੀਸਿਨ ਹੈ, ਇਹ ਸਹੀ ਤਰੀਕੇ ਨਾਲ ਰੱਖੀ ਜਾਵੇ, ਡਿਸਟਰੋਏ ਇਹਨਾਂ ਵੱਲੋਂ ਕੀਤੀ ਜਾਵੇ, ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ। ਸੀਲਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਹਰੇਕ ਪੈਕਟ ਦੇ ਉੱਪਰ ਜਿਹੜੀ ਕਿਸ ਤਰ੍ਹਾਂ ਸੀਲਸ ਲੱਗੀ ਹੋਈ ਹੈ। ਇਹ ਸੀਲਾਂ ਨੇ ਜਿਹੜੀ ਸਰਕਾਰ ਵੱਲੋਂ ਲੱਗੀਆਂ ਨੇ।
ਸੋ
ਹੈਰਾਨਗੀ ਵਾਲੀ ਗੱਲ ਹੈ ਕਿ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਵਰਕ ਨਹੀਂ ਕੀਤਾ ਜਾ ਰਿਹਾ ਇੱਥੇ, ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ। ਜੇ ਇਹ ਮੈਡੀਸਿਨ ਸੈਂਪਲ ਵਾਸਤੇ ਵੀ ਜੇ ਆਪਾਂ ਗੱਲ ਕਰੀਏ, ਸੈਂਪਲ ਵਾਸਤੇ ਦਿੱਤੀਆਂ ਹੋਣ, ਸ਼ਾਇਦ ਇਸ ਕਰਕੇ ਸੀਲ ਲੱਗਿਆ, ਪਰ ਫਿਰ ਵੀ ਜਿਹੜੀ ਇਹ ਮੈਡੀਸਿਨ ਨੂੰ ਉਹਨਾਂ ਨੂੰ ਚਾਹੀਦਾ ਹੈ, ਡਰੱਗ ਡਿਪਾਰਟਮੈਂਟ ਨੂੰ ਚਾਹੀਦਾ ਹੈ ਕਿ ਡਿਸਟਰੋਏ ਕਰ ਦੇਣ, ਨਾ ਕਿ ਇਸ ਤਰ੍ਹਾਂ ਜਿਹੜੀਆਂ ਮੈਡੀਸਿਨ ਇੱਥੇ ਸੁੱਟਣ। ਹੈਰਾਨਗੀ ਵਾਲੀ ਗੱਲ ਹੈ। ਤਸਵੀਰਾਂ ਤੁਹਾਨੂੰ ਹੋਰ ਜਿਹੜੀਆਂ ਆ ਰੂਬਰੂ ਕਰਵਾਉਂਦੇ ਆ, ਦੱਸਦੇ ਆ ਇੱਥੇ ਹੋਰ ਕੀ ਕੀ ਹੈ। ਹਾਂਜੀ, ਸੋ ਫਾਈਲਾਂ ਵੀ ਜਿਹੜੀਆਂ ਤੁਸੀਂ ਇੱਥੇ ਦੇਖ ਸਕਦੇ ਹੋ ਪਈਆਂ ਹੋਈਆਂ, ਜਿਹਦੇ ਵਿੱਚ
ਸਰਕਾਰੀ ਦਸਤਾਵੇਜ਼ ਨੇ। ਆਹ ਦੇਖੋ।
ਕਿ ਇਹੀ ਕੇਅਰਿੰਗ ਸਰਕਾਰ ਵੱਲੋਂ ਜਿਹੜੀ ਹੈ ਕੀਤੀ ਜਾਂਦੀ ਹੈ।
ਸੋ ਦੇਖ ਸਕਦੇ ਹੋ ਕਿ ਫਾਈਲਾਂ ਦਾ ਜਿਹੜਾ ਇਸ ਟਾਈਮ ਇੱਥੇ ਕੀ ਹਾਲ ਹੋ ਰਿਹਾ। ਕਿਸੇ ਦੇ ਡਾਕੂਮੈਂਟਸ ਜਿਹੜੇ ਆ ਪ੍ਰਾਈਵੇਟ ਹੈ ਵੀ ਇਸ ਤਰ੍ਹਾਂ ਸੁੱਟੇ ਹੋਏ ਆ, ਜਦ ਕਿ ਇਹ ਇਹਨਾਂ ਨੂੰ ਹਰ ਕਿਸੇ ਨੂੰ ਇੰਨੀ ਗੱਲ ਪਤਾ ਹੈ ਕਿ ਜਦੋਂ ਅਸੀਂ ਕਿਤੇ ਡਾਕੂਮੈਂਟਸ ਬਣਾ ਦਿੰਦੇ ਆ ਤੇ ਜਿਹੜੀ ਸਾਡੀ ਜਾਣਕਾਰੀ ਹੈ ਲੋਕਾਂ ਨੂੰ ਪ੍ਰਾਪਤ ਹੋ ਜਾਂਦੀ, ਉਸ ਤੋਂ ਬਾਅਦ ਲੋਕੀ ਫੋਨ ਕਰਕੇ ਜਿਹੜਾ ਤੁਹਾਨੂੰ ਡਿਸਟਰਬ ਕਰਦੇ ਆ ਜਾਂ ਲਗਾਤਾਰ ਬੋਲਦੇ ਆ ਕਿ ਤੁਹਾਡੇ ਆਹ ਨਿਕਲ ਗਿਆ, ਤੁਹਾਡਾ ਉਹ ਚੀਜ਼ ਹੋ ਗਈ, ਇੱਦਾਂ ਹੋ ਗਿਆ। ਉਹ ਸਾਰੀਆਂ ਜਿਹੜੀਆਂ ਇਹ ਚੀਜ਼ਾਂ ਵਾ ਇਸੇ ਕਰਕੇ ਹੁੰਦੀਆਂ ਨੇ। ਸੋ ਇਹ ਵੀ ਮੈਡੀਸਿਨ ਜਿਹੜੀ ਇੱਥੇ ਪਈ ਹੈ, ਦੇਖ ਲਈਏ। ਸੋ ਇਹ ਤਾਂ ਸਾਰਿਆਂ ਨੂੰ ਪਤਾ ਹੈ, ਦੱਸਣ ਦੀ ਲੋੜ ਹੀ ਨਹੀਂ ਕਿਸ ਚੀਜ਼ ਦੀ ਮੈਡੀਸਿਨ ਹੈ। ਇਹ ਵੀ ਮੈਡੀਸਿਨਸ ਜਿਹੜੀਆਂ ਇੱਥੇ ਪਈਆਂ ਹੋਈਆਂ, ਸੈਕਸ ਪਾਵਰ ਨੂੰ ਵਧਾਉਣ ਵਾਲੀਆਂ ਜਿਹੜੀ ਮੈਡੀਸਿਨ ਵੀ ਇੱਥੇ ਪਈਆਂ। ਸੋ ਉੱਪਰ ਹੋਰ ਦੇਖ ਲੈਂਦੇ ਹਾਂ। ਤੁਹਾਨੂੰ ਦੱਸ ਦਈਏ, ਇੱਕ ਸਰਕਾਰੀ ਕੁਆਟਰ ਸੀਗਾ ਜਿੱਥੇ ਪਹਿਲੇ ਲੋਕੀ ਰਹਿੰਦੇ ਸੀਗੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਹੁਣ ਇਹ ਕੁਆਟਰ ਦੇ ਵਿੱਚ ਸਰਕਾਰੀ ਦਸਤਾਵੇਜ਼ ਤੇ ਉੱਥੇ ਹੀ ਜੇ ਗੱਲ ਕਰੀਏ ਨਸ਼ੇ ਦੀਆਂ ਦਵਾਈਆਂ, ਤੇ ਇੱਥੇ ਤੇ ਇੱਕ ਹੋਰ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਸੈਕਸ ਰੈਕਟ ਵੀ ਸ਼ਾਇਦ ਹੋ ਸਕਦਾ ਇੱਥੇ ਚੱਲ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਲੜਕੀਆਂ ਦੇ ਅੰਡਰਗਾਰਮੈਂਟਸ ਜਿਹੜੇ ਇੱਥੇ ਪਏ ਹੋਏ ਆ। ਹੋ ਸਕਦਾ ਰਾਤ ਦੇ ਸਮੇਂ ਦੇ ਵਿੱਚ ਜਿਹੜਾ ਇੱਥੇ ਸੈਕਸ ਦਾ ਜਿਹੜਾ ਕੰਮ ਹੈ ਉਹ ਵੀ ਚੱਲਦਾ ਹੋਵੇ। ਸੋ ਅੱਗੇ ਵੀ ਜਦੋਂ ਅਸੀਂ ਖਾਲੀ ਪਲਾਟ ਦਿਖਾਇਆ, ਉੱਥੇ ਮੁੰਡੇ ਜਿਹੜੇ ਨਸ਼ੇ ਕਰਦੇ ਆ। ਇੱਥੇ ਫਿਲਹਾਲ ਬੈਠਣ ਦੇ ਜਗ੍ਹਾ ਤੇ ਬਣਾਈ ਹੋਈ ਹੈ ਕਿ ਇੱਥੇ ਲੋਕੀ ਜਿਹੜੇ ਬਹਿੰਦੇ ਆ ਕੇ, ਪਰ ਫਿਲਹਾਲ ਇੱਥੇ ਇਸ ਤਰ੍ਹਾਂ ਦਾ ਕੋਈ ਸਾਨੂੰ ਸਰਿੰਜ ਜਾਂ ਪੰਨੀ ਇਸ ਤਰ੍ਹਾਂ ਦੀ ਸਾਨੂੰ ਫਿਲਹਾਲ ਕੋਈ ਚੀਜ਼ ਨਹੀਂ ਮਿਲ ਰਹੀ। ਪਰ ਇਹ ਜ਼ਰੂਰ ਹੈ ਕਿ ਇੱਥੇ ਕੋਈ ਨਾ ਕੋਈ ਆਂਦਾ ਹੈ, ਕਿਉਂਕਿ ਤੁਹਾਨੂੰ ਚੱਪਲਾਂ ਵੀ ਦਿਖਾ ਦਿੰਦੇ ਆ, ਚੱਪਲਾਂ ਦਾ ਜੋੜਾ ਹੀ ਇੱਥੇ ਪਿਆ ਹੋਇਆ। ਹੈਗਾ ਸਰ ਕੁਛ ਨਹੀਂ ਇੱਧਰ ਨਹੀਂ ਹੈਗਾ ਕੁਛ। ਉੱਪਰ ਹੈਗਾ ਕੁਛ?
ਪੂਰੀ ਬਿਲਡਿੰਗ ਦਿਖਾ ਦੇ ਸਰਕਾਰੀ ਨਹੀਂ, ਉੱਤੇ ਬੰਦ ਆ।
ਸੋ ਵਾਪਸ ਥੱਲੇ ਆਉਂਦੇ ਆ। ਇਹ ਸਰਕਾਰੀ ਕੁਆਟਰ ਹੈ ਜਿੱਥੇ ਕਿਹਾ ਜਾਂਦਾ ਹੈ ਕਿ ਸਰਕਾਰ ਦੇ ਅੰਡਰ ਜਿਹੜੀ ਇਹ ਚੀਜ਼ ਆ, ਜਦ ਉੱਥੇ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਣਗੀਆਂ ਤਾਂ ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਬਾਹਰ ਜਿਹੜਾ ਆ ਜਲੰਧਰ ਸ਼ਹਿਰ ਦਾ ਕੀ ਹਾਲ ਹੁੰਦਾ ਹੋਵੇਗਾ। ਤਸਵੀਰਾਂ ਫੇਰ ਇੱਕ ਵਾਰੀ ਤੁਹਾਡੇ ਨਾਲ ਰੂਬਰੂ ਕਰਦੇ ਹਾਂ ਜਿਹਦੇ ਤੇ ਸੀਲਾਂ ਲੱਗੀਆਂ ਹੋਈਆਂ। ਹਾਲਾਂਕਿ ਇਹਦੇ ਵਿੱਚ ਕਿਸ ਚੀਜ਼ ਦੀ ਮੈਡੀਸਿਨ ਹੈ, ਨਸ਼ੇ ਦੀ ਹੈ ਜਾਂ ਕਿਸੇ ਹੋਰ ਦੀ ਹੈ, ਇਹ ਤਾਂ ਜਦੋਂ ਪ੍ਰਸ਼ਾਸਨ ਜਾਂ ਡਰੱਗ ਇੰਸਪੈਕਟਰ ਜਿਹੜੇ ਆ, ਸਿਵਲ ਸਰਜਨ ਨੇ, ਜਦੋਂ ਇੱਥੇ ਆਣਗੇ, ਦੇਖਣਗੇ ਕਿ ਜਿਹੜੇ ਸਾਡੇ ਸਰਕਾਰੀ ਕਰਮਚਾਰੀ ਆ ਕਿਸ ਤਰ੍ਹਾਂ ਉਹਨਾਂ ਨੇ ਜਿਹੜੀਆਂ ਮੈਡੀਸਿਨ ਇੱਥੇ ਹੁਣ ਕੁਝ ਐਕਸਪਾਇਰ ਹੈ, ਕੁਝ ਨਹੀਂ ਹੈ, ਜਿਹੜੀਆਂ ਚੀਜ਼ਾਂ ਇੱਥੇ ਸੁੱਟੀਆਂ ਹੋਈਆਂ ਉਹ ਕਿਉਂ ਆਖਿਰਕਾਰ ਸੁੱਟੀਆਂ ਹੋਈਆਂ, ਜਦਕਿ ਇਦਾਂ ਨਹੀਂ ਸੁੱਟਣੀਆਂ ਚਾਹੀਦੀਆਂ ਸੀਗੀਆਂ। ਪਰ ਫਿਰ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਕੀਤੀਆਂ ਹੋਈਆਂ। ਹੁਣ ਤੁਹਾਨੂੰ ਬਾਹਰਲੀ ਜਿਹੜੀ ਲੋਕੇਸ਼ਨ ਉਹ ਵੀ ਦਿਖਾਉਂਦੇ ਆ ਕਿ ਆਖਿਰਕਾਰ ਜਿਹੜਾ ਸਾਰਾ ਕੰਮ ਹੋ ਕਿੱਥੇ ਰਿਹਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਡਰੱਗ ਇੰਸਪੈਕਟਰ ਨੂੰ ਜਿਹੜੀ ਇੱਕ ਐਪਲੀਕੇਸ਼ਨ ਦਿੱਤੀ ਹੋਈ ਹੈ ਉਹ ਵੀ ਤੁਹਾਨੂੰ ਦਿਖਾਈ ਹੈ, ਲਾਇਸੈਂਸ ਵਾਸਤੇ ਐਪਲੀਕੇਸ਼ਨ ਉਹ ਵੀ ਦਿਖਾਈ ਹੈ, ਸੀਲਾਂ ਜਿਹੜੀਆਂ ਟੁੱਟੀਆਂ ਤੁਹਾਨੂੰ ਉਹ ਵੀ ਦਿਖਾਈਆਂ ਵਾ। ਹੁਣ ਤੁਹਾਨੂੰ ਤਸਵੀਰ ਜਿਹੜੀ ਅਸੀਂ ਦਿਖਾਉਣ ਜਾ ਰਹੇ ਹਾਂ ਕਿ ਆਖਿਰਕਾਰ ਇਹ ਲੋਕੇਸ਼ਨ ਹੈ ਕਿੱਥੇ ਹੈ। ਸੋ ਦੇਖ ਸਕਦੇ ਹੋ ਇੱਧਰ ਵੀ।
ਸੋ ਬਿਲਡਿੰਗ ਤੁਹਾਨੂੰ ਦਿਖਾ ਦਿੰਦੇ ਆ।
Incoming voice call from man.
Food and Drug Administration Punjab, ਇਹ ਬਿਲਡਿੰਗ ਹੈ ਜਿੱਥੇ ਨਸ਼ੇ ਦੇ ਜਿਹੜੇ ਲੋਕੀ ਮੈਡੀਸਨ ਜਿਹੜੇ ਵੇਚਦੇ ਆ, ਦਵਾਈਆਂ ਜਿਹੜੀਆਂ ਵੇਚਦੇ ਆ, ਡਰੱਗ ਮੈਡੀਕਲ ਜਿਹੜੇ ਵੇਚਦੇ ਆ, ਉਹਨਾਂ ਉੱਤੇ ਜਿਹੜੇ ਇਹ ਆ ਕਾਰਵਾਈ ਕਰਦੇ ਆ। ਫੂਡ ਇੰਸਪੈਕਟਰ ਵੀ ਆ ਜਿਹੜੇ ਇੱਥੇ ਬਹਿੰਦੇ ਆ, ਪਰ ਬਿਲਕੁਲ ਉਹਦੇ ਨਾਲ ਇੱਕ ਸਰਕਾਰੀ ਕੁਆਟਰ ਹੈ ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਹੋਈਆਂ ਕਿ ਕਿਸ ਤਰ੍ਹਾਂ ਜਿਹੜੀਆਂ ਮੈਡੀਸਿਨ ਹੈ ਇੱਥੇ ਸੁੱਟੀਆਂ ਗਈਆਂ। ਹੁਣ ਇਹ ਮੈਡੀਸਨ ਆਪ ਤਾਂ ਇੱਥੇ ਆ ਨਹੀਂ ਸਕਦੀਆਂ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਆਖਿਰਕਾਰ ਇਹ ਮੈਡੀਸਿਨ ਜਿਹੜੀ ਸੁੱਟੀਆਂ ਤੇ ਉਹ ਕਿੰਨੇ ਸੁੱਟੀਆਂ, ਤੇ ਜਿਹੜਾ ਡਰੱਗ ਡਿਪਾਰਟਮੈਂਟ ਹੈ, ਜਿਹੜੀ ਮੈਡੀਸਿਨ ਦਾ ਇਹਨਾਂ ਦਾ ਕੰਮ ਹੈਗਾ, ਕਿਤੇ ਇਹੀ ਡਿਪਾਰਟਮੈਂਟ ਵਿੱਚੋਂ ਜਿਹੜੇ ਬੋਰੇ ਭਰ ਭਰ ਕੇ ਜਾਂ ਲਿਫਾਫਿਆਂ ਦੇ ਇੱਥੇ ਤੇ ਨਹੀਂ ਸੁੱਟੇ ਜਾਂਦੇ। ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਮੈਡੀਸਿਨ ਦੇ ਉੱਪਰ, ਇੱਕ ਪੇਪਰ ਦੇ ਉੱਪਰ ਸਰਕਾਰੀ ਸੀਲ ਲੱਗੀ ਹੋਵੇ, ਉਹ ਸੈਂਪਲ ਹੈ ਜਾਂ ਬੈਨ ਕੀਤੀਆਂ ਹੋਈਆਂ, ਆਖਿਰਕਾਰ ਉਹ ਸੀਲ ਕਿਉਂ ਲਗਾਈ ਗਈ? ਜਾਂ ਉਹ ਕੋਰਟ ਦੇ ਵਿੱਚ ਜਿਹੜਾ ਆ ਪੇਸ਼ ਕਰਵਾਉਣੇ ਸੀਗੇ, ਉਹ ਜਿਹੜੀ ਵੀ ਇਹ ਦਵਾਈਆਂ ਆ ਕੋਰਟ ਦੇ ਵਿੱਚ ਪੇਸ਼ ਕਰਾਉਣੀਆਂ ਸੀਗੀਆਂ, ਪਰ ਉਸ ਤੋਂ ਬਾਅਦ ਡਿਸਟਰੋਏ ਨਹੀਂ ਕੀਤੀਆਂ ਗਈਆਂ। ਕੀ ਜਿਹੜੀ ਇਹ ਸਾਰੀ ਗੱਲ ਆ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਫਿਲਹਾਲ ਜਿਹੜਾ ਆ ਇਹ ਜਿਹੜੀ ਦਵਾਈਆਂ ਆ, ਇਹ ਜਲੰਧਰ ਸ਼ਹਿਰ ਨੂੰ ਕੁਝ ਹੋਰ ਹੀ ਰਾਹ ਦੇ ਵਿੱਚ ਭੇਜ ਰਹੀਆਂ ਨੇ, ਕੁਝ ਹੋਰ ਹੀ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਨਜ਼ਰ ਆ ਰਹੀਆਂ ਨੇ। ਜਿੱਥੇ ਇੱਕ ਬੰਨੇ ਬਾਰ-ਬਾਰ ਕਿਹਾ ਜਾ ਰਿਹਾ ਕਿ ਨਸ਼ਾ ਬਿਲਕੁਲ ਜਿਹੜਾ ਆ ਖਤਮ ਕਰ ਦਿੱਤਾ ਗਿਆ, ਨਸ਼ੇ ਦੇ ਖਿਲਾਫ ਜਿਹੜੀ ਹੈ ਸਰਕਾਰ ਜਿਹੜੀ ਹੈ ਬਿਲਕੁਲ ਤੇਜ਼ੀ ਦੇ ਨਾਲ ਕੰਮ ਕਰ ਰਹੀ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸਰਕਾਰ ਦੇ ਥੱਲੇ ਜਿਹੜੇ ਨੁਮਾਇੰਦੇ ਜਿਹੜੇ ਕੰਮ ਕਰਦੇ ਆ, ਆਖਿਰਕਾਰ ਉਹ ਸਹੀ ਤਰੀਕੇ ਨਾਲ ਕੰਮ ਕਰ ਰਹੇ ਆ ਜਾਂ ਨਹੀਂ ਕਰ ਰਹੇ? ਜੇ ਕਰ ਰਹੇ ਆ ਤੇ ਫਿਰ ਇਹ ਜਿਹੜੀਆਂ ਸੀਲ ਲੱਗੀਆਂ ਮੈਡੀਸਿਨ ਆਖਿਰਕਾਰ ਇੱਥੇ ਕੀ ਕਰ ਰਹੀਆਂ? ਕਿਉਂ ਇਹਨੂੰ ਡਿਸਟਰੋਏ ਨਹੀਂ ਕੀਤਾ ਗਿਆ? ਕਿਉਂ ਇਹਨੂੰ ਸਹੀ ਜਗ੍ਹਾ ਦੇ ਉੱਤੇ ਨਹੀਂ ਰੱਖਿਆ ਗਿਆ? ਇਹ ਜਿਹੜੇ ਵੱਡੇ ਸਵਾਲ ਹੈ ਜਿਹੜੇ ਕਿਤੇ ਨਾ ਕਿਤੇ ਡਰੱਗ ਡਿਪਾਰਟਮੈਂਟ ਦੇ ਉੱਤੇ ਵੀ ਜਿਹੜੇ ਆ ਆਉਂਦੇ ਨੇ। ਲਗਾਤਾਰ ਸਾਡੇ ਵੱਲੋਂ ਜਿਹੜੀਆਂ ਖਬਰਾਂ ਕੀਤੀਆਂ ਜਾ ਰਹੀਆਂ, ਨਸ਼ੇ ਵਿਰੁੱਧ ਜਿਹੜੀਆਂ ਅਸੀਂ ਖਬਰਾਂ ਕਰ ਰਹੇ ਹਾਂ। ਪਿਛਲੇ ਸਮੇਂ ਜੇ ਗੱਲ ਕਰੀਏ, ਇੱਕ ਮੈਡੀਕਲ ਸਟੋਰ ਦੀ ਵੀ ਅਸੀਂ ਖਬਰ ਕੀਤੀ ਸੀ ਜਿੱਥੇ ਜਿਹੜੀਆਂ ਦਵਾਈਆਂ ਜਿਹੜੀਆਂ ਵਾ ਵੰਡੀਆਂ ਜਾ ਰਹੀਆਂ ਸੀਗੀਆਂ, ਪਰ ਹੈਰਾਨਗੀ ਵਾਲੀ ਗੱਲ ਤਾਂ ਇਹ ਹੈ ਕਿ ਪਹਿਲੇ ਪ੍ਰਸ਼ਾਸਨ ਕੋਈ ਕੰਮ ਨਹੀਂ ਕਰਦਾ। ਜਦੋਂ ਮੀਡੀਆ ਉੱਥੇ ਆ ਕੇ ਆਪਣਾ ਕੰਮ ਕਰਦੀ ਹੈ ਤੇ ਪ੍ਰਸ਼ਾਸਨ ਇਹ ਜ਼ਰੂਰ ਕਹਿੰਦਾ ਹੈ ਮੀਡੀਆ ਨੂੰ ਕਿ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ, ਤੁਸੀਂ ਖੁਦ ਕਿਉਂ ਕੰਮ ਕੀਤਾ? ਜਦਕਿ ਇੰਨੇ ਲੰਬੇ ਸਮੇਂ ਤੋਂ ਕੰਮ ਜਦੋਂ ਚੱਲ ਰਿਹਾ ਸੀਗਾ, ਉਦੋਂ ਪ੍ਰਸ਼ਾਸਨ ਆਖਿਰਕਾਰ ਕੁੰਭਕਰਨ ਦੀ ਨੀਂਦ ਕਿਉਂ ਸੁੱਤਾ ਹੋਇਆ ਸੀਗਾ? ਸੋ ਲੋਕੇਸ਼ਨ ਜਿਹੜੀ ਅਸੀਂ ਤੁਹਾਨੂੰ ਦਿਖਾ ਦਿੱਤੀ ਹੈ, ਜਿਹੜੀ ਲੋਕੇਸ਼ਨ ਹੈ ਜਲੰਧਰ ਸਿਵਲ ਹਸਪੀਟਲ ਦੇ ਕੋਲ ਹੈ। ਬਿਲਕੁਲ ਤੁਹਾਨੂੰ ਪਾਣੀ ਵਾਲੀ ਟੈਂਕੀ ਦਿਖਾ ਦਿੰਦੇ ਆ, ਉਹਦੇ ਨਾਲ ਹੀ ਜਿਹੜਾ ਵਾ ਡਰੱਗ ਡਿਪਾਰਟਮੈਂਟ ਆ। ਡਰੱਗ ਡਿਪਾਰਟਮੈਂਟ ਦੇ ਨਾਲ ਜਿਹੜਾ ਪਲਾਟ ਹੈ, ਉਹਦੇ ਵਿੱਚ ਜਿਹੜੀਆਂ ਵਾ ਇਹ ਦਵਾਈਆਂ ਸੀਲ ਲੱਗੀਆਂ ਸੁੱਟੀਆਂ ਗਈਆਂ ਸੀਗੀਆਂ। ਹੁਣ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰਕਾਰ ਇਹ ਸਾਰਾ ਘਾਲਾ ਮਾਲਾ ਕਿਸ ਚੀਜ਼ ਦਾ ਚੱਲ ਰਿਹਾ ਵਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਕਿੰਨੇ ਸਮੇਂ ਦੇ ਵਿੱਚ ਵੀ ਜਿਹੜੀਆਂ ਇੱਥੋਂ ਦਵਾਈਆਂ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀ ਚੱਕੀਆਂ ਜਾਂਦੀਆਂ ਆ ਜਾਂ ਇਹਨਾਂ ਨੂੰ ਆਪਣੇ ਸਹੀ ਜਗ੍ਹਾ ਤੇ ਰੱਖਿਆ ਜਾਂਦਾ ਜਾਂ ਇਹਨਾਂ ਨੂੰ ਡਿਸਟਰੋਏ ਕੀਤਾ ਜਾਂਦਾ। ਇਸ ਖਬਰ ਦੀ ਅਪਡੇਟ ਵੀ ਜਿਹੜੀ ਹੈ ਅਸੀਂ ਇੱਕ ਜਾਂ ਦੋ ਦਿਨ ਦੇ ਵਿੱਚ ਜ਼ਰੂਰ ਦਵਾਂਗੇ। ਫਿਲਹਾਲ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਸਮੇਂ ਦਿੰਦੇ ਪਏ ਆ ਕਿ 2 ਦਿਨ ਦੇ ਵਿੱਚ ਜਿਹੜਾ ਇੱਥੇ ਆ ਸਾਰਾ ਸਮਾਨ ਹੈਗਾ, ਪਲੀਜ਼ ਇੱਥੋਂ ਚੱਕ ਲਿੱਤਾ ਜਾਵੇ, ਤਾਂ ਕਿ ਕੋਈ ਨਸ਼ੇੜੀ ਇੱਥੇ ਆ ਕੇ ਇਸ ਤਰ੍ਹਾਂ ਦੀ ਦਵਾਈਆਂ ਖਾ ਕੇ ਹੋਰ ਨਸ਼ਾ ਨਾ ਕਰ ਲਏ ਜਾਂ ਬਿਮਾਰ ਨਾ ਹੋ ਜਾਏ ਜਾਂ ਉਹਦੀ ਮੌਤ ਨਾ ਹੋ ਜਾਏ, ਕਿਉਂਕਿ ਉਸ ਦਾ ਜ਼ਿੰਮੇਵਾਰ ਡਰੱਗ ਡਿਪਾਰਟਮੈਂਟ ਹੋਏਗਾ, ਕਿਉਂਕਿ ਉਹਦੇ ਨਾਲ ਦੀ ਬਿਲਕੁਲ ਬਿਲਡਿੰਗ ਹੈ, ਪੁਲਿਸ ਪ੍ਰਸ਼ਾਸਨ ਹੋਏਗਾ, ਸਰਕਾਰ ਵੀ ਹੋ ਸਕਦੀ ਹੈ। ਸੋ ਇਸ ਚੀਜ਼ਾਂ ਨੂੰ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਬੰਦ ਕੀਤਾ ਜਾਵੇ। ਜੇ ਮੀਡੀਆ ਇਸ ਜਗ੍ਹਾ ਤੇ ਪਹੁੰਚਦੀ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜੇ ਗਸ਼ਤ ਦੇ ਉੱਤੇ ਹੁੰਦੇ ਆ, ਜਿਹੜੇ ਪੀਸੀਆਰ ਦੀਆਂ ਗੱਡੀਆਂ ਲੈ ਕੇ ਨਿਕਲਦੇ ਆ। ਆਖਿਰਕਾਰ ਉਹ ਇਹਨਾਂ ਚੀਜ਼ਾਂ ਵੱਲ ਕਿਉਂ ਨਹੀਂ ਧਿਆਨ ਮਾਰਦੇ? ਜੇ ਇੱਕ ਆਮ ਇਨਸਾਨ ਮਾਰ ਸਕਦਾ ਧਿਆਨ, ਜੇ ਗੱਲ ਕਰੀਏ ਮੀਡੀਆ ਉੱਥੇ ਧਿਆਨ ਦੇ ਸਕਦੀ ਹੈ, ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਲੱਖਾਂ ਰੁਪਏ ਜਿਹੜੇ ਤਨਖਾਹ ਲੈ ਰਿਹਾ, ਉਹ ਇਸ ਚੀਜ਼ਾਂ ਉੱਤੇ ਜਿਹੜਾ ਧਿਆਨ ਕਿਉਂ ਨਹੀਂ ਮਾਰਦੇ? ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਕਿੰਨੀ ਜਲਦੀ ਜਿਹੜੇ ਸਰਕਾਰਾਂ ਵਾ, ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਕੁੰਭਕਰਨ ਦੀ ਨੀਂਦ ਤੋਂ ਉੱਠਦਾ ਹੈ ਤੇ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਗਤੀਵਿਧੀਆਂ ਹੋ ਰਹੀਆਂ ਉਹਨਾਂ ਨੂੰ ਬੰਦ ਕਰਦਾ ਹੈ। ਤੇ ਆਖਿਰਕਾਰ ਕੌਣ ਉਹ ਡਾਕਟਰ ਸੀਗੇ, ਕੌਣ ਉਹ ਮੁਲਾਜ਼ਮ ਸੀਗੇ ਜਾਂ ਕੌਣ ਉਹ ਵਿਅਕਤੀ ਸੀਗਾ ਸਰਕਾਰੀ, ਜਿਹਨੇ ਆ ਸਾਰੀਆਂ ਜਿਹੜੇ ਬੈਗਸ ਆ, ਜਿਹੜੇ ਸੀਲ ਲੱਗੀਆਂ ਦਵਾਈਆਂ ਜਿਹੜੀਆਂ ਇਸ ਪਲਾਟ ਦੇ ਵਿੱਚ ਸੁੱਟੀਆਂ ਸੀਗੀਆਂ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਦ ਪ੍ਰਸ਼ਾਸਨ ਹੈ ਕਿੰਨੀ ਜਲਦੀ ਐਕਟਿਵ ਹੁੰਦਾ ਹੈ ਤੇ ਉਸ ਵਿਅਕਤੀ ਨੂੰ ਵੀ ਜਿਹੜਾ ਫੜਦਾ ਹੈ ਤੇ ਜਿਹੜੀ ਬਣਦੀ ਕਾਰਵਾਈ ਕਰਦਾ ਹੈ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਟੀਵੀ, ਜਲੰਧਰ।